ਪੰਜਾਬ ਵਿਧਾਨ ਸਭਾ ਚੋਣਾਂ ਲਈ ਕਾਂਗਰਸ ਪਾਰਟੀ ਵੱਲੋਂ ਟਿਕਟਾਂ ਦੀ ਵੰਡ ਦੇ ਬਾਅਦ ਪਾਰਟੀ 'ਚ ਅੰਦਰੂਨੀ ਫੁੱਟ ਜੱਗ ਜ਼ਾਹਰ ਹੋ ਗਈ ਹੈ। ਕੁਝ ਅਜਿਹਾ ਹੀ ਵੇਖਣ ਨੂੰ ਮਿਲਿਆ ਹੈ Pathankot ਦੇ ਵਿੱਚ, ਜਿੱਥੇ ਟਿਕਟ ਦੇ ਦਾਅਵੇਦਾਰ ਨੌਂ ਅਹੁਦੇਦਾਰਾਂ ਨੇ ਕਾਂਗਰਸ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਇਹ ਸਾਰੇ ਲੀਡਰ ਉਸ ਉਮੀਦਵਾਰ ਦਾ ਵਿਰੋਧ ਕਰ ਰਹੇ ਨੇ ਜਿਸ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੈ। ਅਸਤੀਫਾ ਦੇਣ ਵਾਲਿਆਂ 'ਚ ਸਾਬਕਾ ਮੰਤਰੀ ਅਤੇ ਸਾਬਕਾ ਵਿਧਾਇਕ ਵੀ ਸ਼ਾਮਲ ਨੇ।
ਬਹੁਤ ਸਾਰਾ ਢੰਡੋਰਾ ਪਿੱਟਿਆ ਗਿਆ ਕਿ ਤੁਹਾਡੇ ਸਰਵੇਆਂ ਦੇ ਹਿਸਾਬ ਦੇ ਨਾਲ ਅਸੀਂ ਤੁਹਾਨੂੰ ਟਿਕਟਾਂ ਜਿਹੜੀਆਂ ਦਿੱਤੀਆਂ ਜਾਣੀਆਂ, ਔਰ ਜਿਸਲੇ ਅਚਾਨਕ ਕੋਈ ਦਿੱਲੀ ਦੇ ਰਹਿਣ ਵਾਲੇ ਵਾਸੀ ਨੂੰ ਟਿਕਟ ਦਿੱਤੀ ਗਈ ਤੇ ਇੱਕ ਰੋਸ਼ ਸਾਰੇ ਵਰਕਰਸ ਦੇ ਅੰਦਰ Pathankot ਦੇ ਵਿੱਚ ਪਾਇਆ ਗਿਆ ਔਰ ਸਾਨੂੰ ਮਜਬੂਰ ਕੀਤਾ ਗਿਆ ਸੀਨੀਅਰ ਲੀਡਰਸ਼ਿਪ ਨੂੰ ਕਿ ਤੁਸੀਂ ਬੈਠ ਕੇ ਕੁਝ ਫੈਸਲਾ ਕਰੋ।
ਇਹ ਵੀ ਮੰਗ ਕੀਤੀ ਹੈ ਕਿ ਫੌਰੀ ਤੌਰ ਦੇ ਉੱਤੇ ਉਹ ਆਪਣੇ ਕੀਤੇ ਗਏ ਇਸ ਗਲਤ ਨਿਰਣੇ ਦੇ ਉੱਤੇ ਪੁਨਰ ਵਿਚਾਰ ਕਰਨ, ਅੰਨਿਥਾ ਫਿਰ ਜੋ ਇਹਦੇ 'ਚ ਅਸੀਂ ਰੈਜ਼ੋਲੂਸ਼ਨ 'ਚ ਲਿਖਿਆ, ਅਸੀਂ ਉਹ ਕਰਨ ਵਾਸਤੇ ਬਾਧਿ ਹੋਵਾਂਗੇ। ਔਰ ਇਹ ਫੈਸਲਾ ਸਾਡੇ ਤੇ ਕਿਸੇ ਪ੍ਰਕਾਰ ਦਾ ਕੋਈ ਦਬਾਅ ਨਹੀਂ, ਸਾਰਿਆਂ ਨੇ ਆਪਣੇ ਮਨ ਨਾਲ ਔਰ ਆਪਣੀ ਆਤਮਾ ਨਾਲ ਲਿਆ ਹੈ ਔਰ ਉਹ ਰੈਜ਼ੋਲੂਸ਼ਨ ਹੀ ਜਿਹੜਾ ਹੈ, ਉਹ ਸਾਡਾ ਅੱਜ ਦਾ ਸਰਵ ਮਾਨਯ ਨਿਰਣੇ ਹੈ।